ਨਾ ਪੜੋ, ਹਰ ਬਿਨ ਹੋਰ ਨ ਪੂਜੋ, ਮੜੇ ਮਸਾਣ ਨ ਜਾਈ। ਤ੍ਰਿਸ਼ਨਾ ਰਾਚ ਨ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਦੁਬਿਧਾ ਨਾ ਪੜੋ, ਹਰ ਬਿਨ ਹੋਰ ਨ ਪੂਜੋ, ਮੜੇ ਮਸਾਣ ਨ ਜਾਈ। ਤ੍ਰਿਸ਼ਨਾ ਰਾਚ ਨ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਘਰ ਭੀਤਰ ਘਰ ਗੁਰੂ ਦਿਖਾਇਆ, ਸਹਿਜ ਰਤੇ ਮਨ ਭਾਈ। ਤੂੰ ਆਪੇ ਦਾਨਾ ਆਪੇ ਬੀਨਾ, ਤੂੰ ਦੇਵੇ ਮਤ ਸਾਈ। ਮਨ ਬੈਰਾਗ ਰਤੋ ਬੈਰਾਗੀ, ਸ਼ਬਦ ਮਨ ਬੇਧਿਆ ਮੇਰੀ ਮਾਈ। ਅੰਤਰ ਜੋਤ ਨਿਰੰਤਰ ਬਾਣੀ, ਸਾਚੇ ਸਾਹਿਬ ਸਿਉ ਲਿਵ ਲਾਈ। ਰਹਾਉ। ਅਸੰਖ ਬੈਰਾਗੀ ਕਹੈ ਬੈਰਾਗ, ਸੋ ਬੈਰਾਗੀ ਜੇ ਖਸਮੈ ਭਾਵੇ। ਹਿਰਦੇ ਸ਼ਬਦ ਸਦਾ ਭੈ ਰਚਿਆ, ਗੁਰ ਕੀ ਕਾਰ ਕਮਾਵੇ। ਏਕੋ ਚਿਤੈ ਮਨੁਆ ਨਾ ਡੋਲੇ, ਧਾਵਤ ਵਰਜ ਰਹਾਵੇ। ਸਹਿਜੇ ਮਾਤਾ ਸਦਾ ਰੰਗ ਰਾਤਾ, ਸਾਚੇ ਕੇ ਗੁਣ ਗਾਵੇ। ਮਨੁਆ ਪੌਣ ਬਿੰਦ ਸੁਖ ਵਾਸੀ, ਨਾਮ ਵਸੇ ਸੁਖ ਭਾਈ। ਜੀਭਾ ਨੇਤਰ ਸਰੋਤ ਸਚ ਰਾਤੇ, ਜਲ ਬੂਝੀ ਤੁਝੇ ਬੁਝਾਈ। ਆਸ ਨਿਰਾਸ ਰਹੇ ਬੈਰਾਗੀ, ਨਿਜ ਘਰ ਤਾੜੀ ਲਾਈ। ਭਿਖਿਆ ਨਾਮ ਰਚੇ ਸੰਤੋਖੀ, ਅੰਮ੍ਰਿਤ ਸਹਿਜ ਪਿਆਈ। ਦੁਬਿਧਾ ਵਿੱਚ ਬੈਰਾਗ ਨ ਹੋਵੀ, ਦੁਬਿਧਾ ਵਿੱਚ ਬੈਰਾਗ ਨ ਹੋਵੀ, ਜਬ ਲਗ ਦੂਜੀ ਰਾਈ। ਸਭ ਜਗ ਤੇਰਾ ਤੂੰ ਏਕੋ ਦਾਤਾ, ਅਵਰ ਨ ਦੂਜਾ ਭਾਈ। ਮਨਮੁਖ ਜੰਤ ਦੁਖ ਸਦਾ ਨਿਵਾਸੀ, ਗੁਰਮੁਖ ਦੇ ਵਡਿਆਈ। ਅਪਰ ਅਪਾਰ ਅਗੰਮ ਅਗੋਚਰ, ਕਹਿਣੇ ਕੀਮ ਨ ਪਾਈ। ਸੁੰਨ ਸਮਾਧ ਮਹਾ ਪਰਮਾਰਥ, ਤੀਨ ਭਵਨ ਪਤ ਨਾਮੰ। ਮਸਤਕ ਲੇਖ ਜੀਆ ਸੰਗ ਜੋਨੀ, ਸਿਰ ਸਿਰ ਲੇਖ ਸੁਹਾਵੰ। ਕਰਮ ਸੁਕਰਮ ਕਰਾਏ ਆਪੇ, ਆਪੇ ਭਗਤ ਦਿਰੜਾਵੰ। ਮਨਮੁਖ ਜੂਠ ਲਹੇ ਭੈ ਮਾਨੰ, ਮਨਮੁਖ ਜੂਠ ਲਹੇ ਭੈ ਮਾਨੰ, ਆਪੇ ਗਿਆਨ ਅਗਾਮੰ। ਜਿਨ ਚਾਖਿਆ ਸੋਈ ਸਾਦ ਜਾਣਨ, ਜਿਉ ਗੁੰਗੇ ਮਠਿਆਈ। ਅਕਥੇ ਕਾ ਕਿਆ ਕਥੀਏ ਭਾਈ, ਚਾਲੋ ਸਦਾ ਰਜਾਈ। ਗੁਰ ਦਾਤਾ ਮੇਲੇ ਤਾਂ ਮਤ ਹੋਵੇ, ਨਿਗੁਰੇ ਮਤ ਨ ਕਾਈ। ਜਿਉ ਚਲਾਏ ਤੂੰ, ਜਿਉ ਚਲਾਏ ਤਿਉ ਚਾਲਾਂ ਭਾਈ, ਹੋਰ ਕਿਆ ਕੋ ਕਰੇ ਚਤੁਰਾਈ। ਇਕ ਭਰਮ ਭੁਲਾਏ, ਇਕ ਭਗਤੀ ਰਾਤੇ, ਤੇਰਾ ਖੇਲ ਅਪਾਰਾ। ਜਿਤ ਤੁਧ ਲਾਏ ਤੇਹਾ ਫਲ ਪਾਇਆ, ਤੂੰ ਹੁਕਮ ਚਲਾਵਣ ਹਾਰਾ। ਸੇਵਾ ਕਰੀ ਜੇ ਕਿਸ ਹੋਵੇ ਆਪਣਾ, ਜੀਉ ਪਿੰਡ ਤੁਮਾਰਾ। ਸਤਿਗੁਰ ਮਿਲਿਏ ਕਿਰਪਾ ਕੀਨੀ, ਅੰਮ੍ਰਿਤ ਨਾਮ ਆਧਾਰਾ। ਗਗਨ ਅੰਤਰ ਵਸਿਆ, ਗੁਣ ਪਰਗਾਸਿਆ, ਗੁਣ ਮੇ ਗਿਆਨ ਧਿਆਨੰ। ਨਾਮ ਮਨ ਭਾਵੇ ਕਹੇ ਕਹਾਵੇ, ਤਤੋ ਤਤ ਵਖਾਨੰ। ਸ਼ਬਦ ਗੁਰ ਪੀਰਾ ਗਹਿਰ ਗਭੀਰਾ, ਬਿਨ ਸ਼ਬਦੇ ਜਗ ਬਉਰਾਨੰ। ਪੂਰਾ ਬੈਰਾਗੀ ਸਹਿਜ ਸੁਭਾਗੀ, ਸਚ ਨਾਨਕ ਮਨ ਮਾਨੰ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੇ ਜਗ ਬਉਰਾਨੰ। ਪੂਰਾ ਬੈਰਾਗੀ ਸਹਿਜ ਸੁਭਾਗੀ, ਸਚ ਨਾਨਕ ਮਨ ਮਾਨੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ 634 ਤੇ ਸੁਭਾਏਮਾਨ ਆਪਾਂ ਸ਼ਬਦ ਪੜ੍ਹਿਆ, ਜੋ ਸੋਰਠ ਰਾਗ ਅੰਦਰਾ ਮਹੱਲਾ ਪਹਿਲਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ, ਘਰ ਵੀ ਪਹਿਲਾ ਤੇ ਅਸ਼ਟਪਦੀਆਂ। ਅਸ਼ਟਪਦੀਆਂ ਦਾ ਮਤਲਬ ਅੱਠਾਂ ਬੰਦਾਂ ਦਾ ਸ਼ਬਦ ਹੈ। ਚੌਤੁਕੀ, ਚੌਂ ਤੁਕਾਂ ਵਾਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਤੇ ਸਤਿਗੁਰ ਪ੍ਰਸਾਦ ਦਾ ਮਤਲਬ ਵੀ ਗੁਰੂ ਦੀ ਕਿਰਪਾ ਨਾਲ ਪ੍ਰਾਪਤੀ ਹੁੰਦੀ ਆ ਉਸ ਅਕਾਲ ਪੁਰਖ ਵਾਹਿਗੁਰੂ ਦੀ, ਜਿਹੜਾ ਇੱਕ ਹੈ। ਸ਼ਬਦ ਗੁਰੂ ਦੀ ਰਾਹੀਂ ਉਹਦੀ ਪ੍ਰਾਪਤੀ ਹੋਣੀ ਹੈ। ਮਹਾਰਾਜ ਨੇ ਸਮਝਾਉਣਾ ਕੀ ਕੀਤਾ ਇਸ ਸ਼ਬਦ ਵਿੱਚ? ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ। ਵੀ ਦੁਬਿਧਾ ਵਿੱਚ ਨਾ ਪਾਓ ਭਾਈ, ਹਰੀ ਪ੍ਰਭੂ ਪਰਮਾਤਮਾ ਤੋਂ ਬਿਨਾਂ।